ਗੌਰਾ ਮਈਆ ਕੀ ਜੈ। ਅੱਜ ਕਰਵਾ ਚੌਥ ਦੇ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਨੀ ਹਾਂ ਤੇ ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਏ। ਹਰ ਸਾਲ ਮਾਤਾ ਅੱਗੇ ਹੀ ਅਰਦਾਸ ਅਸੀਂ ਕਰਦੇ ਹਾਂ ਕਿ ਹਰ ਸਾਲ ਮੇਰੀਆਂ ਭੈਣਾਂ ਇਸੇ ਤਰ੍ਹਾਂ ਖੁਸ਼ੀਆਂ ਨਾਲ ਆਪਣਾ ਇਹ ਕਰਵਾ ਚੌਥ ਦਾ ਤਿਉਹਾਰ ਮਨਾਉਣ। ਅੱਜ ਸਾਰੇ ਹੀ ਆਪਣੇ ਗੁਰਾਇਆ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਆਪਣੇ ਵਾਰਡ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿੱਥੇ ਸਾਰਿਆਂ ਨੇ ਗੌਰਾ ਮਾਂ ਦੀ ਪੂਜਾ ਕੀਤੀ, ਆਪਣੀ ਥਾਲੀਆਂ ਵਟਾਈਆਂ ਤੇ ਸਾਰਿਆਂ ਨੇ ਨੱਚ ਗਾ ਕੇ ਆਪਣਾ ਇਹ ਜਿਹੜਾ ਹੈ ਤਿਉਹਾਰ ਮਨਾਇਆ ਹੈ। ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਸਾਰਿਆਂ ਦੀਆਂ ਪਤੀਆਂ ਦੀਆਂ ਉਮਰਾਂ ਲੰਬੀਆਂ ਕਰਨ ਤੇ ਉਹ ਸਾਰੇ ਖੁਸ਼ ਰਹਿਣ ਆਪਣੇ ਆਪਣੇ ਜੀਵਨ ਵਿੱਚ। ਧੰਨਵਾਦ। ਗੌਰਾ ਮਈਆ ਕੀ ਜੈ। ਅੱਜ ਕਰਵਾ ਚੌਥ ਦੇ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਨੀ ਹਾਂ ਤੇ ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਏ। ਹਰ ਸਾਲ ਮਾਤਾ ਅੱਗੇ ਹੀ ਅਰਦਾਸ ਅਸੀਂ ਕਰਦੇ ਹਾਂ ਕਿ ਹਰ ਸਾਲ ਮੇਰੀਆਂ ਭੈਣਾਂ ਇਸੇ ਤਰ੍ਹਾਂ ਖੁਸ਼ੀਆਂ ਨਾਲ ਆਪਣਾ ਇਹ ਕਰਵਾ ਚੌਥ ਦਾ ਤਿਉਹਾਰ ਮਨਾਉਣ। ਅੱਜ ਸਾਰੇ ਹੀ ਆਪਣੇ ਗੁਰਾਇਆ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਆਪਣੇ ਵਾਰਡ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿੱਥੇ ਸਾਰਿਆਂ ਨੇ ਗੌਰਾ ਮਾਂ ਦੀ ਪੂਜਾ ਕੀਤੀ, ਆਪਣੀ ਥਾਲੀਆਂ ਵਟਾਈਆਂ ਤੇ ਸਾਰਿਆਂ ਨੇ ਨੱਚ ਗਾ ਕੇ ਆਪਣਾ ਇਹ ਜਿਹੜਾ ਹੈ ਤਿਉਹਾਰ ਮਨਾਇਆ ਹੈ। ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਸਾਰਿਆਂ ਦੀਆਂ ਪਤੀਆਂ ਦੀਆਂ ਉਮਰਾਂ ਲੰਬੀਆਂ ਕਰਨ ਤੇ ਉਹ ਸਾਰੇ ਖੁਸ਼ ਰਹਿਣ ਆਪਣੇ ਆਪਣੇ ਜੀਵਨ ਵਿੱਚ। ਧੰਨਵਾਦ। ਗੌਰਾ ਮਈਆ ਕੀ ਜੈ। ਅੱਜ ਕਰਵਾ ਚੌਥ ਦੇ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਨੀ ਹਾਂ ਤੇ ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਏ। ਹਰ ਸਾਲ ਮਾਤਾ ਅੱਗੇ ਹੀ ਅਰਦਾਸ ਅਸੀਂ ਕਰਦੇ ਹਾਂ ਕਿ ਹਰ ਸਾਲ ਮੇਰੀਆਂ ਭੈਣਾਂ ਇਸੇ ਤਰ੍ਹਾਂ ਖੁਸ਼ੀਆਂ ਨਾਲ ਆਪਣਾ ਇਹ ਕਰਵਾ ਚੌਥ ਦਾ ਤਿਉਹਾਰ ਮਨਾਉਣ। ਅੱਜ ਸਾਰੇ ਹੀ ਆਪਣੇ ਗੁਰਾਇਆ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਆਪਣੇ ਵਾਰਡ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿੱਥੇ ਸਾਰਿਆਂ ਨੇ ਗੌਰਾ ਮਾਂ ਦੀ ਪੂਜਾ ਕੀਤੀ, ਆਪਣੀ ਥਾਲੀਆਂ ਵਟਾਈਆਂ ਤੇ ਸਾਰਿਆਂ ਨੇ ਨੱਚ ਗਾ ਕੇ ਆਪਣਾ ਇਹ ਜਿਹੜਾ ਹੈ ਤਿਉਹਾਰ ਮਨਾਇਆ ਹੈ। ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਸਾਰਿਆਂ ਦੀਆਂ ਪਤੀਆਂ ਦੀਆਂ ਉਮਰਾਂ ਲੰਬੀਆਂ ਕਰਨ ਤੇ ਉਹ ਸਾਰੇ ਖੁਸ਼ ਰਹਿਣ ਆਪਣੇ ਆਪਣੇ ਜੀਵਨ ਵਿੱਚ। ਧੰਨਵਾਦ। ਗੌਰਾ ਮਈਆ ਕੀ ਜੈ। ਅੱਜ ਕਰਵਾ ਚੌਥ ਦੇ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਏਂ ਦਿੰਨੀ ਹਾਂ ਤੇ ਅੱਜ ਦਾ ਦਿਨ ਸਾਰਿਆਂ ਲਈ ਖੁਸ਼ੀਆਂ ਭਰਿਆ ਏ। ਹਰ ਸਾਲ ਮਾਤਾ ਅੱਗੇ ਹੀ ਅਰਦਾਸ ਅਸੀਂ ਕਰਦੇ ਹਾਂ ਕਿ ਹਰ ਸਾਲ ਮੇਰੀਆਂ ਭੈਣਾਂ ਇਸੇ ਤਰ੍ਹਾਂ ਖੁਸ਼ੀਆਂ ਨਾਲ ਆਪਣਾ ਇਹ ਕਰਵਾ ਚੌਥ ਦਾ ਤਿਉਹਾਰ ਮਨਾਉਣ। ਅੱਜ ਸਾਰੇ ਹੀ ਆਪਣੇ ਗੁਰਾਇਆ ਸ਼ਹਿਰ ਦੇ ਵਿੱਚ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਆਪਣੇ ਵਾਰਡ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ, ਜਿੱਥੇ ਸਾਰਿਆਂ ਨੇ ਗੌਰਾ ਮਾਂ ਦੀ ਪੂਜਾ ਕੀਤੀ, ਆਪਣੀ ਥਾਲੀਆਂ ਵਟਾਈਆਂ ਤੇ ਸਾਰਿਆਂ ਨੇ ਨੱਚ ਗਾ ਕੇ ਆਪਣਾ ਇਹ ਜਿਹੜਾ ਹੈ ਤਿਉਹਾਰ ਮਨਾਇਆ ਹੈ। ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ, ਪਰਮਾਤਮਾ ਸਾਰਿਆਂ ਦੀਆਂ ਪਤੀਆਂ ਦੀਆਂ ਉਮਰਾਂ ਲੰਬੀਆਂ ਕਰਨ ਤੇ ਉਹ ਸਾਰੇ ਖੁਸ਼ ਰਹਿਣ ਆਪਣੇ ਆਪਣੇ ਜੀਵਨ ਵਿੱਚ। ਧੰਨਵਾਦ।